ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਵਾਲਾ ਆ ਗਿਆ।
ਅਮਰੀਕਾ ਵਾਲਾ ਸ਼ੇਰ ਕਹਿੰਦਾ ਹਜ਼ਾਰ ਦੇਣਾ। ਉਹ ਮਾਨ ਵੱਡੇ, ਮਾਨ ਸਨਮਾਨ ਵੱਡੇ, ਪਿਛਲੀ ਰੇਡ ਤੇ ਭੱਜ ਗਿਆ, ਪਰ ਹਾਕਮ ਵਾਲੀਆ ਕਹਿੰਦਾ ਇਸ ਵਾਰੀ ਨਹੀਂ ਭੱਜਣ ਦੇਣਾ।
ਏ ਜੱਗੂ ਜੱਗੂ ਜੱਗੂ,
ਕਿ ਜੱਟ ਦੇ ਟਿੱਬਿਆਂ ਦੇ ਵਿੱਚ ਡੇਰੇ, ਉਹ ਲਈ ਫਿਰਦਾ ਕੌਡੀ ਨਾਲ ਫੇਰੇ, ਉਹ ਥਾਪੀ ਮਾਰ ਬਗਾਨੇ ਘੇਰੇ, ਕਿ ਬੰਬੀਹਾ ਬੋਲੇ, ਉਹ ਬੋਲੇ ਨਹੀਂ ਬੰਬੀਹਾ ਬੋਲੇ।
ਹੁਣ ਬੰਬੀ ਬੋਲੇ। ਆ ਮਾਨਸੇ ਵਾਲਾ ਜੱਟ ਕਹਿੰਦੇ ਜੱਫਾ ਲਾ ਗਿਆ। ਹਾਕਮ ਵਾਲੀ ਆ ਜੱਗੂ, ਆਹ ਆਰਨਟ ਦੇ ਪਿੰਡ ਵਾਲਾ ਦਲਵੀਰ ਸਿੰਘ ਸਰਪੰਚ ਸਾਹਿਬ ਜੱਫਾ ਭਰ ਗਿਆ। ਇਹ ਰੇਡ ਪਾਈ ਵਰਲਡ ਕੱਪ ਦੀ ਨੇ ਧਰਤੀ ਮਾਂ ਨੂੰ ਮੱਥਾ ਟੇਕਿਆ। ਟਾਕਾ ਲੀਗ ਦੀ ਗਰਾਊਂਡ, ਸਫਰੀਤ ਸਿੱਖ ਸੁਸਾਇਟੀ, ਦਲਜੀਤ ਸਿੰਘ ਜੀ ਸੈਫਲਾਬਾਦ, ਮਨਜਿੰਦਰ ਬਾਸੀ ਉਹਨਾਂ ਦੀ ਬਹੁਤ ਵੱਡੀ ਰੇਡ ਹੈ ਕਹਿੰਦੇ ਨੂੰ ਜੀ।
ਉਧਰ ਕਹਿੰਦੇ ਮਨਜੀਤ ਫਰਾਂਸ ਤੇ ਗੱਬਰ ਫਰਾਂਸ, ਇਹਨਾਂ ਭਰਾਵਾਂ ਵੱਲੋਂ ਵੀ ਵੱਡਾ ਪਿਆਰ ਪੰਜਾਬੀ ਬੋਲਾਂ ਦਾ ਪੁੱਜਿਆ ਮੇਰੇ ਮਿੱਤਰੋ। ਇਧਰ ਕਹਿੰਦੇ Kabaddi ਉੱਤੇ ਹਾਲਾ ਲਾਲਾ ਹੋ ਗਈ ਮੇਰੇ ਮਿੱਤਰੋ।
ਦੱਸੀ ਜਰਾ ਰੈਂਬੋ ਰੈਂਬੋ ਨੇ ਜੱਫਾ ਲਾ ਦਿੱਤਾ, ਹਾਕਮ ਵਾਲੀਏ ਨੇ ਜੱਫਾ ਲਾ ਦਿੱਤਾ।
ਅਮਰੀਕਾ ਤੇ ਬਿੱਲਾ ਸਰਪੰਚ ਸਤਾਬਕੋਟ ਜੋਨ ਕੋਤੜੇ ਹੁਣਾਂ ਵੱਲੋਂ ਹੈ। ਇਧਰ ਮਨਜੀਤ ਫਰਾਂਸ, ਗੱਬਰ ਫਰਾਂਸ ਹੁਣਾਂ ਵੱਲੋਂ ਆਹ ਰੇਡ ਮੇਰੇ ਵੀਰੇ ਇੱਕੀ ਸੌ ਦੀ ਟੋਟਲ ਪੈਣ ਜਾ ਰਹੀ ਹੈ। ਛੋਟਾ ਗੁਰਦਿੱਤ ਦੀਪ, ਛੋਟਾ ਗੁਰਦਿੱਤ ਤੇ ਦੀਪ।
ਏ ਮਾਝੇ ਵਾਲੇ ਮਾਝੇ ਵਾਲੇ ਭਿੜ ਗਏ, ਮਾਝੇ ਵਾਲੇ ਮਾਝੇ ਨਾਲ ਭਿੜ ਗਿਆ। ਗੁਰਦਿੱਤ ਗੁਰਦਿੱਤ ਟਾਰਜਨ।
ਲੈ ਵੀ ਇੱਕ ਹਜ਼ਾਰ ਦਈਏ ਵੀਰ ਜੀ,
ਲਓ ਚਿੱਤਪਾਲ ਜੱਗੂ ਹਾਕਮ ਵਾਲੀਆ ਦਾ ਇੱਕੋ ਜੱਫਾ ਬੱਗਾ ਜੀ ਪੰਜ ਹਜ਼ਾਰ ਦਾ ਹੋ ਗਿਆ।
ਤਿੰਨ ਹਜ਼ਾਰ ਦੇ ਪੰਜ ਹਜ਼ਾਰ ਦੇ ਲੱਗਿਆ।
ਰਮਨ ਸਲੈਰੀਆ ਆਓ ਦੋ ਹਜ਼ਾਰ, ਏ ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ।
ਓ ਬੱਲੇ ਬੱਲੇ, ਇੱਕ ਮਿੰਟ ਰੁਕ ਜਾ ਹੁਣ, ਇੱਕ ਮਿੰਟ ਦੇਈ ਮੇਰਾ। ਏ ਬੱਲੇ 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 ਬੱਲੇ, ਦੁਨੀਆ ਦੁਨੀਆ ਹਿੱਲ ਗਈ ਵੱਡੇ ਬਾਈ।
ਓ ਤਾੜੀ ਮਾਰ ਦੇ।
ਓ ਹੱਕ ਵਾਲੀਆ
ਪੰਜ ਹਜ਼ਾਰ ਰਮਨ ਸਰਪੰਚ।
ਲਾਵੇਗਾ ਜੱਫਾ ਪੰਦਰਾਂ ਸੌ ਦਾ। ਪਰ ਹੁਣ ਦੇਖੀਏ ਕਿ ਲਟਕਾਣੇ ਲੱਗਦੀਆਂ। ਚਿਤਪਾਲ ਸਿੰਘ ਚਿੱਟੀ ਪਿੰਡ ਵਾਲਾ Kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਲਾ ਸਾਹਮਣੇ ਚਿੱਤਪਾਲ ਚਿੱਟੀ।
ਹੱਕ ਵਾਲੀਆ, ਹੱਕ ਵਾਲੀਆ, ਹੱਕ ਵਾਲੀਆ ਜੱਗੂ
ਜੱਗੂ ਜੱਗੂ ਜੱਗੂ, ਓ ਭੱਟੀਆਂ ਵਾਲੋ ਸਵਾਦ ਆਇਆ, ਤਾੜੀ ਮਾਰ ਦੋ ਯਾਰ।
ਜੱਗੂ ਆ।
ਹੋਰ ਕਲੱਬ ਨੂੰ ਵੱਡੇ ਸੱਦੇ ਲੱਗੇ ਹੋਏ ਨੇ।
ਉਧਰ ਕਹਿੰਦੇ ਬਾਈ ਗੱਬਰ ਹੁਣੀ, ਨਾਲ ਕਹਿੰਦੇ ਮਨਜੀਤ ਹੁਣੀ, ਫਰਾਂਸ ਵਾਲੇ ਵੀਰ ਨੇ ਜੋਨ ਕੋਤੜੇ ਨਾਲ ਭਰਾਵਾਂ ਤੋਂ ਵੱਧ ਪਿਆਰ। ਇਧਰ ਕਹਿੰਦੇ Kabaddi ਪੈਂਦੀ ਮਾਧੋਪੁਰੀਏ ਰਣੀਏ ਦੀ। ਹੁਣ ਦੇਖੀਏ ਗੱਲਾਂ ਟਿਕਾਣੇ ਭਰੀ ਗਈ ਖੁੱਚ। ਵਾਹਿਗੁਰੂ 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 ਵਾਹਿਗੁਰੂ। ਉਹ ਦਰਸ਼ਕ ਵੀਰਿਓ ਆਇਆ ਨਜ਼ਾਰਾ।
ਓ ਤਾੜੀ ਮਾਰੋ ਯਾਰ ਖੋਲ ਕੇ ਜ਼ੋਰਦਾਰ। ਇਹ ਵਾਹਿਗੁਰੂ।